ਹਾਂਜੀ ਦੋਸਤੋ, ਪੂਹਲੇ ਦੇ ਜ਼ੁਲਮਾਂ ਦੀ ਦਾਸਤਾਨ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਦੋਸਤੋ, ਪੂਹਲੇ ਦੀਆਂ ਕਰਤੂਤਾਂ ਸੁਣ ਕੇ ਪੜ੍ਹ ਕੇ ਸਾਨੂੰ ਤਰੇਲੀਆਂ ਆ ਜਾਂਦੀਆਂ ਨੇ, ਪਰ ਜਿਨ੍ਹਾਂ ਤੇ ਇਹ ਕਹਿਰ ਬੀਤੇ ਹੋਣਗੇ ਉਹਨਾਂ ਦਾ ਕੀ ਹਾਲ ਹੋਇਆ ਹੋਵੇਗਾ। ਆਓ ਅੱਜ ਤੁਹਾਨੂੰ ਪੂਹਲੇ ਦੇ ਕਈ ਹੋਰ ਕਾਂਡਾਂ ਬਾਰੇ ਦੱਸਦੇ ਹਾਂ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਦੋਸਤੋ, ਪੂਹਲੇ ਦਾ ਮੁੱਖ ਧੰਦਾ ਵੱਡੇ ਇਤਿਹਾਸਕ ਗੁਰੂ ਘਰਾਂ ਉੱਤੇ ਕਬਜ਼ੇ ਕਰਨਾ ਤੇ ਫਿਰ ਉਸੇ ਗੁਰੂ ਘਰਾਂ ਅੰਦਰ ਆਪਣੀ ਅਯਾਸ਼ੀ ਦਾ ਧੰਦਾ ਚਲਾਉਣਾ ਹੁੰਦਾ ਸੀ। ਇਸੇ ਮਨਸ਼ਾ ਨਾਲ ਇਸ ਨੇ ਬਹੁਤ ਸਾਰੇ ਗੁਰੂ ਘਰਾਂ ਤੇ ਕਬਜ਼ਾ ਵੀ ਕੀਤਾ। ਇੱਥੋਂ ਤੱਕ ਕਿ ਇਸ ਨੇ ਚੰਡੀਗੜ੍ਹ ਦੇ ਕਈ ਗੁਰੂ ਘਰ ਵੀ ਆਪਣੇ ਕਬਜ਼ੇ ਹੇਠ ਕੀਤੇ। ਇੱਕ ਵਾਰ ਇਸੇ ਤਰ੍ਹਾਂ ਹੀ ਕਿਸੇ ਵੱਡੇ ਇਤਿਹਾਸਕ ਗੁਰੂ ਘਰ ਉੱਤੇ ਕਬਜ਼ਾ ਕਰਨ ਲਈ ਚਲਾ ਗਿਆ। ਇਸ ਨੇ ਆਪਣੇ ਬੰਦੇ ਚੱਪੇ ਚੱਪੇ ਉੱਤੇ ਲਾ ਦਿੱਤੇ ਤੇ ਉਹਨਾਂ ਨੂੰ ਹੁਕਮ ਦੇ ਦਿੱਤਾ ਕਿ ਜੇ ਕੋਈ ਤਿੰਨ ਪੰਜ ਕਰੇ ਤਾਂ ਫੜ ਕੇ ਥੱਪੜ ਦਿਓ। ਇੱਕ ਬਜ਼ੁਰਗ ਵਿਚਾਰਾ ਗੁਰੂ ਘਰ ਮੱਥਾ ਟੇਕਣ ਆਇਆ। ਪੂਹਲੇ ਦੀ ਗੁੰਡਾਗਰਦੀ ਵੇਖ ਕੇ ਉਸਨੇ ਵਿਰੋਧ ਕੀਤਾ ਕਿ ਆਹ ਕੀ ਗੰਦ ਪਾਇਆ ਤੁਸੀਂ। ਪੂਹਲੇ ਦੇ ਬੰਦੇ ਉਸ ਨੂੰ ਚੱਕ ਕੇ ਗੁਰੂ ਘਰ ਦੇ ਬਾਹਰ ਲੈ ਗਏ ਤੇ ਗਲੀ ਵਿੱਚ ਉਸ ਵਿਚਾਰੇ ਨਾਲ ਬਹੁਤ ਮਾੜੀ ਕੀਤੀ ਉਹਨਾਂ ਨੇ। ਬਜ਼ੁਰਗ ਨੇ ਆ ਕੇ ਪਿੰਡ ਆ ਕੇ ਸਾਰਾ ਪਿੰਡ ਇਕੱਠਾ ਕਰ ਲਿਆ ਤੇ ਮਿਹਣਾ ਮਾਰਿਆ ਵੀ ਕਾਹਦਾ ਜਿਉਣਾ ਆਪਣਾ, ਇੱਕ ਓਪਰਾ ਬੰਦਾ ਆ ਕੇ ਆਪਣੇ ਗੁਰਦੁਆਰੇ ਤੇ ਕਬਜ਼ਾ ਕਰ ਗਿਆ ਤੇ ਹੁਣ ਪਿੰਡ ਵਾਲਿਆਂ ਦੀ ਮਾਰ ਕਟਾਈ ਵੀ ਹੋਣ ਲੱਗ ਪਈ ਆ ਉੱਥੇ। ਇਹ ਸੁਣਦੇ ਸਾਰ ਪਿੰਡ ਦੇ ਨੌਜਵਾਨ ਰੋਹ ਵਿੱਚ ਆ ਗਏ। ਜਿਹਨੂੰ ਜੋ ਮਿਲਿਆ ਡਾਂਗ ਸੋਟਾ ਹੋਰ ਸ਼ਸਤਰ ਲੈ ਕੇ ਉਹਨਾਂ ਨੇ ਪੂਹਲੇ ਨੂੰ ਜਾ ਕੇ ਘੇਰ ਲਿਆ। ਪੂਹਲੇ ਨੂੰ ਪਤਾ ਲੱਗ ਗਿਆ ਕਿ ਹੁਣ ਡਾਂਗ ਬਹੁਤ ਫਿਰੂ। ਉਸਨੇ ਝੱਟ ਇੱਕ ਵੱਡੇ ਅਫਸਰ ਨੂੰ ਫੋਨ ਕਰਕੇ ਸਾਰੀ ਸਥਿਤੀ ਬਾਰੇ ਦੱਸਿਆ ਤੇ ਕਿਹਾ ਕਿ ਛੇਤੀ ਬੰਦੇ ਭੇਜ ਕੇ ਮੈਨੂੰ ਇੱਥੋਂ ਕੱਢੋ। ਘੰਟੇ ਕੁ ਬਾਅਦ ਪੁਲਿਸ ਆਈ। ਉਹਨਾਂ ਬੜੀ ਮੁਸ਼ਕਲ ਨਾਲ ਪੂਹਲੇ ਨੂੰ ਉਸ ਪਿੰਡੋਂ ਵਿੱਚੋਂ ਬਾਹਰ ਕੱਢਿਆ। ਫਿਰ ਮੁੜ ਕੇ ਪੂਹਲਾ ਉਸ ਪਿੰਡ ਨਹੀਂ ਗਿਆ। ਪੂਹਲਾ ਜੀ ਹਜ਼ੂਰੀ ਕਰਨ ਵਿੱਚ ਇੰਨਾ ਮਾਹਰ ਸੀ ਕਿ ਵੱਡੇ ਵੱਡੇ ਕੰਮ ਜਿਹੜੇ ਉਸ ਦੀ ਪਹੁੰਚ ਤੋਂ ਬਾਹਰ ਸਨ, ਉਹ ਵੀ ਜੀ ਹਜ਼ੂਰੀ ਦੇ ਦਮ ਉੱਤੇ ਪੂਰੇ ਕਰਵਾਏ ਉਹਨੇ। ਕਿਸੇ ਪਿੰਡ ਪੂਹਲੇ ਦੀ ਮਸ਼ੂਕ ਅਵਤਾਰੋ ਦਾ 2 ਕਿੱਲਿਆਂ ਦਾ ਰੌਲਾ ਸੀਗਾ। ਸਾਹਮਣੇ ਵਾਲੀ ਪਾਰਟੀ ਦੇ ਵੀ ਸਰਕਾਰੀ ਦਰਬਾਰੇ ਲਿੰਕ ਸਨ। ਅਵਤਾਰੋ ਨੇ ਇਸ ਬਾਰੇ ਪੂਹਲੇ ਨਾਲ ਕਈ ਵਾਰ ਗੱਲ ਵੀ ਕੀਤੀ, ਪਰ ਪੂਹਲਾ ਹਰ ਵਾਰੀ ਟਾਲ ਜਾਂਦਾ ਸੀ ਉਹਨੂੰ। ਜਦੋਂ ਪਾਣੀ ਸਿਰ ਉੱਤੋਂ ਦੀ ਲੰਘ ਗਿਆ, ਅਵਤਾਰੋ ਨੇ ਪੂਹਲੇ ਦੇ ਡੇਰੇ ਜਾ ਕੇ ਪਿੱਟ ਸਿਆਪਾ ਪਾ ਲਿਆ ਕਿ ਮੇਰਾ ਮਾਮਲਾ ਨਿਬੇੜ, ਨਹੀਂ ਆਤੋਂ ਆਪਣੀ ਸਤਿ ਸ੍ਰੀ ਅਕਾਲ ਹੈ। ਪੂਹਲੇ ਨੇ ਬੜਾ ਸੋਚ ਸਮਝ ਕੇ ਪਲਾਨ ਬਣਾਇਆ। ਹੁਣ ਪਹਿਲਾਂ ਤਾਂ ਉਸਨੇ ਉਸੇ ਰਾਤ ਉਸ ਜ਼ਮੀਨ ਉੱਤੇ ਕਾਨਿਆਂ ਦੀ ਛੱਤ ਪਵਾ ਆਪਣੇ ਬੰਦਿਆਂ ਨੂੰ ਕਿਹਾ ਵੀ ਇੱਥੇ 4-5 ਫਾਇਰ ਕਰ ਦਿਓ। ਉਸ ਤੋਂ ਬਾਅਦ ਪੂਹਲਾ ਸਿੱਧਾ ਵੱਡੇ ਅਫਸਰਾਂ ਕੋਲ ਜਾ ਵੱਜਿਆ ਤੇ ਉਸ ਜ਼ਮੀਨ ਦੀਆਂ ਫੋਟੋਆਂ ਵਿਖਾ ਕੇ ਉਸਨੇ ਕਿਹਾ ਕਿ ਸਰ, ਆਹ ਜ਼ਮੀਨ ਉੱਤੇ ਸਿੰਘਾਂ ਦਾ ਨਜਾਇਜ਼ ਕਬਜ਼ਾ ਹੈ। ਕੱਲ੍ਹ ਰਾਤ ਇੱਥੇ ਵਾਰਦਾਤ ਵੀ ਹੋਈ ਹੈ। ਜੇ ਤੁਸੀਂ ਮੈਨੂੰ ਇੱਥੋਂ ਦਾ ਕਬਜ਼ਾ ਦਵਾ ਦਿਓ, ਮੈਂ ਫਿਰ ਉਹਨਾਂ ਦਾ ਅੱਡਾ ਹੀ ਪੱਟ ਦਿਆਂਗਾ। ਅਫਸਰਾਂ ਲਈ ਇਹ ਖੱਬੇ ਹੱਥ ਦਾ ਕੰਮ ਸੀ। ਉਹ ਪੂਹਲੇ ਦੀਆਂ ਗੱਲਾਂ ਵਿੱਚ ਆ ਗਏ ਤੇ ਉਹਨਾਂ ਨੇ ਉਸੇ ਸ਼ਾਮ ਅਵਤਾਰਾਂ ਨੂੰ ਜ਼ਮੀਨ ਦਾ ਕਬਜ਼ਾ ਦਵਾ ਦਿੱਤਾ। ਸੋ ਇਸ ਤਰ੍ਹਾਂ ਪੂਹਲਾ ਦਿਮਾਗੀ ਖੇਡ ਖੇਡ ਕੇ ਵੀ ਕਈ ਵੱਡੇ ਵੱਡੇ ਕੰਮ ਕਰਵਾ ਦਿੰਦਾ ਸੀਗਾ। ਪੂਹਲੇ ਦੇ ਬੰਦੇ ਵੀ ਇਸ ਦੇ ਡੱਕੇ ਲਾਉਣ ਵਾਲੇ ਹੀ ਸਨ। ਉਹ ਆਪਣੀਆਂ ਨਿੱਜੀ ਦੁਸ਼ਮਣੀਆਂ ਵੀ ਪੂਹਲੇ ਰਾਹੀਂ ਕੱਢਣ ਦੀ ਤਾਕ ਵਿੱਚ ਹੀ ਰਹਿੰਦੇ ਸਨ। ਇਸ ਦੇ ਇੱਕ ਸਾਥੀ ਤਾਰੀ ਦਾ ਆਪਣੇ ਸਹੁਰਿਆਂ ਨਾਲ ਕਈ ਸਾਲਾਂ ਤੋਂ ਝਗੜਾ ਚੱਲ ਰਿਹਾ ਸੀ। ਉਸ ਦੀ ਘਰਵਾਲੀ ਵੀ ਪੇਕੀ ਬੈਠੀ ਸੀਗੀ। ਇਸ ਦੇ ਸਹੁਰੇ ਇਸ ਨੂੰ ਪੂਹਲੇ ਦੀ ਸੰਗਤ ਛੱਡ ਕੋਈ ਕਿਰਤ ਕਮਾਈ ਕਰਨ ਬਾਰੇ ਟੋਕ ਟਕਈਆ ਕਰਦੇ ਰਹਿੰਦੇ ਸਨ। ਤਾਰੀ ਨੇ ਹੌਲੀ-ਹੌਲੀ ਪੂਹਲੇ ਨੂੰ ਆਪਣੇ ਸਹੁਰਿਆਂ ਖਿਲਾਫ ਚੱਕਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਪੂਹਲਾ ਡੱਕਿਆ ਬੈਠਾ ਸੀ, ਕਹਿੰਦਾ ਵੀ ਤਾਰੀ, ਅੱਜ ਤੇਰਾ ਮਸਲਾ ਹੱਲ ਕਰਦੇ ਆਂ। ਉਸਨੇ ਆਪਣੇ ਸਾਥੀਆਂ ਨੂੰ ਕਿਹਾ ਵੀ ਜਾ ਕੇ ਤਾਰੀ ਦੇ ਸਾਲੇ ਨੂੰ ਲੈ ਕੇ ਆਓ। ਰਾਤੋਂ ਰਾਤ ਤਾਰੀ ਦਾ ਸਾਲਾ ਡੇਰੇ ਲੈ ਕੇ ਆਉਂਦਾ ਗਿਆ। ਪੂਹਲੇ ਨੇ ਕਿਹਾ ਵੀ ਹਾਂ ਬਈ, ਕੀ ਕਮੀ ਆ ਮੇਰੇ ਅੰਦਰ ਜੋ ਤੁਸੀਂ ਮੇਰੇ ਮੁੰਡੇ ਨੂੰ ਮੇਰੇ ਖਿਲਾਫ ਪੱਟੀਆਂ ਪੜ੍ਹਾਉਂਦੇ ਰਹਿੰਦੇ ਹੋ?
ਤਾਰੀ ਦੇ ਸਾਲੇ ਨੇ ਕਿਹਾ ਵੀ ਅਸੀਂ ਤਾਂ ਸਿਰਫ ਇਹੀ ਚਾਹੁੰਦੇ ਆ ਕਿ ਇਹ ਆਰਾਮ ਨਾਲ ਘਰੇ ਰਹੇ ਤੇ ਕੋਈ ਕਿਰਤ ਕਮਾਈ ਕਰੇ। ਪੂਹਲਾ ਕਹਿੰਦਾ ਵੀ ਕਿਉਂ ਇੱਥੇ ਇਹ ਡਾਕੇ ਮਾਰਦਾ ਓਏ। ਹੁਣ ਪੂਹਲੇ ਦਾ ਪਾਰਾ ਚੜ੍ਹ ਗਿਆ। ਉਸਨੇ ਆਪਣੇ ਬੰਦਿਆਂ ਨੂੰ ਕਿਹਾ ਵੀ ਵਿਖਾਓ ਇਸ ਨੂੰ ਪੰਜੀ ਦਾ ਭੌਣ। ਉਹਨਾਂ ਕੁੱਟ-ਕੁੱਟ ਤਾਰੀ ਦੇ ਸਾਲੇ ਦਾ ਧੂੰਆਂ ਕੱਢ ਦਿੱਤਾ। ਅਗਲੇ ਦਿਨ ਤਾਰੀ ਦਾ ਸਾਰਾ ਸਹੁਰਾ ਪਰਿਵਾਰ ਪੂਹਲੇ ਕੋਲ ਆਇਆ। ਪੂਹਲੇ ਨੇ ਸਾਫ਼ ਕਿਹਾ ਕਿ ਆਪਣੀ ਕੁੜੀ ਨੂੰ ਆਪਣੇ ਸਹੁਰੇ ਭੇਜ ਦਿਓ ਤੇ ਆਪਣਾ ਮੁੰਡਾ ਲੈ ਜਾਓ, ਤੇ ਅੱਗੇ ਤੋਂ ਕੋਈ ਰੌਲਾ ਪਾਇਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ। ਉਹ ਵਿਚਾਰੇ ਕੀ ਕਰਦੇ, ਉਹਨਾਂ ਕੁੜੀ ਨਾ ਚਾਹੁੰਦਿਆਂ ਵੀ ਸਹੁਰੇ ਭੇਜੀ ਤੇ ਆਪਣੇ ਮੁੰਡੇ ਨੂੰ ਘਰ ਲੈ ਕੇ ਆਏ। ਫਿਰ ਪੂਹਲੇ ਦੇ ਡੇਰੇ ਉੱਤੇ ਬਹੁਤ ਬੰਦੇ ਬੀਬੀਆਂ ਕੰਮ ਕਰਦੇ ਆਉਂਦੇ ਜਾਂਦੇ ਰਹਿੰਦੇ ਸਨ। ਕਈਆਂ ਨੂੰ ਪੂਹਲਾ ਆਪਣੀਆਂ ਗੱਲਾਂ ਵਿੱਚ ਲੈ ਕੇ ਡੇਰੇ ਲੈ ਆਉਂਦਾ। ਕਈ ਬੀਬੀਆਂ ਤਾਂ ਇਸ ਦੀਆਂ ਗੱਲਾਂ ਵਿੱਚ ਆ ਕੇ ਇਸ ਦੇ ਗੰਦੇ ਧੰਦੇ ਨੂੰ ਅਪਣਾ ਲੈਂਦੀਆਂ, ਪਰ ਜੋ ਵਿਰੋਧ ਕਰਦੀ ਉਹ ਡੇਰੇ ਤੋਂ ਬਾਹਰ ਨਾ ਨਿਕਲ ਸਕਦੀ। ਇਸੇ ਤਰ੍ਹਾਂ ਬੰਦਿਆਂ ਦੀ ਗੱਲ ਸੀ, ਜਿਹੜਾ ਵੀ ਬੰਦਾ ਮਾੜਾ ਮੋਟਾ ਜਿਹਾ ਵੀ ਇਸ ਤੋਂ ਉਲਟ ਬੋਲਦਾ, ਇਹ ਝੱਟ ਉਸ ਨੂੰ ਫੜ ਲੈਂਦਾ। ਚੰਗੀ ਕਿਸਮਤ ਵਾਲੇ ਇਸ ਦੇ ਚੁੰਗਲ ਵਿੱਚੋਂ ਨਿਕਲ ਜਾਂਦੇ, ਪਰ ਬਹੁਤ ਰਗੜੇ ਹੀ ਜਾਂਦੇ। ਅਣਗਿਣਤ ਲੋਕਾਂ ਦੇ ਕਿੱਸੇ ਹਨ ਜੋ ਪੂਹਲੇ ਦੇ ਡੇਰੇ ਇਸ ਨੂੰ ਅਸਲੀ ਨਿਹੰਗ ਸਮਝ ਕੇ ਜਾਣ ਲੱਗ ਪਏ ਸਨ, ਪਰ ਉਹਨਾਂ ਨੇ ਆਪਣੀ ਜਾਨ ਗਵਾਉਣੀ ਪਈ ਉਹਨਾਂ ਨੂੰ। ਪੂਹਲਾ ਉਹਨਾਂ ਦੇ ਘਰਦਿਆਂ ਤੱਕ ਮਾਰ ਕਰਦਾ ਸੀ। ਕਿਸੇ ਦੀ ਭੈਣ, ਕਿਸੇ ਦੀ ਘਰਵਾਲੀ ਉੱਤੇ ਇਸ ਨੇ ਮਾੜੀ ਅੱਖ ਰੱਖ ਲੈਣੀ। 100 ਵਿੱਚੋਂ ਕੋਈ ਇੱਕਾ ਦੁੱਕਾ ਪਰਿਵਾਰ ਹੀ ਇਸ ਦੇ ਚੁੰਗਲ ਵਿੱਚੋਂ ਬਚ ਕੇ ਨਿਕਲਦਾ। ਪੂਹਲਾ ਪਹਿਲਵਾਨੀ ਕਰਨ ਦਾ ਵੀ ਬੜਾ ਸ਼ੌਕੀਨ ਸੀਗਾ। ਇਸ ਨੇ ਆਪਣੇ ਡੇਰੇ ਅੰਦਰ ਛੋਟਾ ਜਿਹਾ ਅਖਾੜਾ ਵੀ ਬਣਾਇਆ ਹੋਇਆ ਸੀਗਾ, ਜਿਸ ਨੂੰ ਲੰਗੜਾ ਰੁਸਤਮ ਨਾਂ ਦਾ ਇੱਕ ਬੰਦਾ ਚਲਾਉਂਦਾ ਹੁੰਦਾ ਸੀਗਾ। ਪੂਹਲੇ ਨੇ ਮਹੀਨੇ ਵਿੱਚ ਇੱਕ ਦਿਨ ਕੁਸ਼ਤੀ ਦਾ ਛੋਟਾ ਜਿਹਾ ਮੁਕਾਬਲਾ ਰੱਖਣਾ। ਇਸ ਦਾ ਜਿਹੜਾ ਬੰਦਾ ਕੁਸ਼ਤੀ ਜਿੱਤਦਾ, ਉਸ ਨੂੰ ਇਹ 15 ਕਿਲੋ ਦੇਸੀ ਘਿਓ, 2 ਕਿਲੋ ਬਦਾਮ ਤੇ ਹੋਰ ਕਾਫੀ ਸਮਾਨ ਦਿੰਦਾ। ਇੱਕ ਵਾਰੀ ਇਸ ਦੀ ਇੱਕ ਪਹਿਲਵਾਨ ਨਾਲ ਤੂੰ ਤੂੰ ਮੈਂ ਮੈਂ ਹੋ ਗਈ। ਉਹ ਪਹਿਲਵਾਨ ਹਰਿਆਣੇ ਤੋਂ ਆਇਆ ਹੋਇਆ ਸੀਗਾ। ਇਸ ਨੇ ਆਪਣੇ ਬੰਦਿਆਂ ਨੂੰ ਕਿਹਾ ਕਿ ਇਸ ਉੱਤੇ ਇੱਥੇ ਹਮਲਾ ਨਹੀਂ ਕਰਨਾ, ਇਸ ਨੂੰ ਰਸਤੇ ਵਿੱਚ ਘੇਰ ਕੇ ਹੱਡ ਸੇਕਾਂਗੇ ਇਸ ਦੇ। ਰਾਤ ਦੇ 9 ਵਜੇ ਅਖਾੜਾ ਖਤਮ ਹੋਣ ਤੇ ਉਹ ਪਹਿਲਵਾਨ ਗੱਡੀ ਵਿੱਚ ਹਰਿਆਣੇ ਵੱਲ ਚੱਲ ਪਿਆ। ਇਸ ਦੇ ਬੰਦਿਆਂ ਨੇ ਵੀ ਗੱਡੀਆਂ ਮਗਰ ਲਾ ਲਈਆਂ। ਰਸਤੇ ਵਿੱਚ ਭਲਵਾਨਾਂ ਦੀ ਗੱਡੀ ਰੋਕ ਲਈ ਗਈ। ਹੱਥੋਂ ਪਾਈ ਹੋਣ ਹੀ ਲੱਗੇ ਸਨ ਕਿ ਪੂਹਲੇ ਦਾ ਕੋਈ ਜਾਣ ਪਛਾਣ ਅਫਸਰ ਉਧਰੋਂ ਲੰਘ ਰਿਹਾ ਸੀਗਾ। ਜਦੋਂ ਉਸਨੇ ਪੂਹਲੇ ਨੂੰ ਦੇਖਿਆ, ਉਸਨੇ ਗੱਡੀ ਰੁਕਵਾ ਲਈ। ਉਹ ਦੋਨਾਂ ਧਿਰਾਂ ਨੂੰ ਹੀ ਜਾਣਦਾ ਸੀਗਾ। ਆਪ ਵਿੱਚ ਪੈ ਕੇ ਉਸਨੇ ਰਾਜੀਨਾਮਾ ਕਰਵਾਇਆ। ਫਿਰ ਪੂਹਲੇ ਵੱਲੋਂ ਕਿਸੇ ਪਿੰਡ ਦੇ ਗੁਰੂ ਘਰ ਉੱਤੇ ਇੱਕ ਵਾਰ ਧੱਕੇ ਨਾਲ ਕਬਜ਼ਾ ਕਰ ਲਿਆ ਗਿਆ। ਉਸ ਪਿੰਡ ਦੀਆਂ ਧੀਆਂ ਭੈਣਾਂ ਦਾ ਗੁਰਦੁਆਰੇ ਅੰਦਰ ਮੱਥਾ ਟੇਕਣਾ ਮੁਸ਼ਕਲ ਹੋ ਗਿਆ, ਕਿਉਂਕਿ ਸਾਰਾ ਦਿਨ ਪੂਹਲੇ ਦੇ ਬੰਦੇ ਉੱਥੇ ਬੈਠੇ ਰਹਿੰਦੇ ਤੇ ਹਰੇਕ ਬੀਬੀ ਨੂੰ ਵੇਖ ਇਸ਼ਾਰੇ ਕਰਦੇ, ਹੋਰ ਵੀ ਬੜੀਆਂ ਗੰਦੀਆਂ ਹਰਕਤਾਂ ਕਰਦੇ। ਉਹ ਪਿੰਡ ਵਾਲਿਆਂ ਨੇ ਦੁਖੀ ਹੋ ਕੇ ਦੂਜਾ ਗੁਰਦੁਆਰਾ ਬਣਾਉਣਾ ਸ਼ੁਰੂ ਕਰ ਦਿੱਤਾ। ਇਹ ਸੁਣ ਕੇ ਪੂਹਲੇ ਨੂੰ ਅੱਗ ਲੱਗ ਗਈ। ਉਸਨੇ ਸੋਚਿਆ ਵੀ ਜੇ ਦੂਜਾ ਗੁਰਦੁਆਰਾ ਬਣ ਗਿਆ, ਇੱਥੇ ਤਾਂ ਕਿਸੇ ਨੇ ਆਉਣਾ ਨਹੀਂ ਹੈਗਾ, ਸਾਰਾ ਚੜਾਵਾ ਬੰਦ ਹੋ ਜਾਣਾ, ਮੇਰਾ ਤਾਂ ਖਰਚਾ ਪਾਣੀਓ ਬੰਦ ਹੋ ਜਾਣਾ। ਇਸ ਨੇ ਪਿੰਡ ਵਾਲਿਆਂ ਨੂੰ ਧਮਕੀ ਦਿੱਤੀ ਕਿ ਇਸ ਪਿੰਡ ਕੋਈ ਦੂਜਾ ਗੁਰਦੁਆਰਾ ਨਹੀਂ ਬਣੇਗਾ। ਇਸ ਨੇ ਇੱਕ ਦੋ ਜਗ੍ਹਾ ਪਿੰਡ ਅੰਦਰ ਸ਼ਰੇਆਮ ਗੁੰਡਾਗਰਦੀ ਵੀ ਕੀਤੀ। ਪਿੰਡ ਵਾਲੇ ਹੁਣ ਰੋਹ ਵਿੱਚ ਆ ਗਏ। ਉਹਨਾਂ ਸੋਚਿਆ ਵੀ ਇਹਨੇ ਮਾਰ ਤਾਂ ਦੇਣਾ ਹੀ ਹੈ, ਇਸ ਨੂੰ ਦੇਖ ਹੀ ਲਈਏ ਹੁਣ। ਪਿੰਡ ਵਾਲੇ ਇਕੱਠੇ ਹੋ ਕੇ ਪੁਰਾਣੇ ਗੁਰੂ ਘਰ ਚਲੇ ਗਏ, ਜਿੱਥੇ ਪੂਹਲੇ ਦਾ ਕਬਜ਼ਾ ਸੀਗਾ। ਉਸ ਵੇਲੇ ਪੂਹਲੇ ਦੇ 15 ਬੰਦੇ ਉੱਥੇ ਮੌਜੂਦ ਸਨ। ਪੂਹਲਾ ਆਪ ਕਿਤੇ ਗਿਆ ਹੋਇਆ ਸੀਗਾ। ਪਿੰਡ ਵਾਲਿਆਂ ਜਾਂਦਿਆਂ ਨੇ ਉਹ ਸਿੱਟ ਲਏ ਤੇ ਚੰਗੀ ਪਰੇਡ ਕਰਵਾਈ ਉਹਨਾਂ ਦੀ। ਉਸ ਤੋਂ ਬਾਅਦ ਉਹਨਾਂ ਸਾਰਿਆਂ ਨੂੰ ਉੱਥੋਂ ਭਜਾਇਆ ਤੇ ਇਹ ਤਾਕੀਦ ਕੀਤੀ ਗਈ ਕਿ ਜੇ ਪੂਹਲਾ ਦੁਬਾਰਾ ਇੱਥੇ ਨਜ਼ਰ ਵੀ ਆ ਗਿਆ, ਉਹਦੀ ਖੈਰ ਨਹੀਂ ਹੈਗੀ। ਜਦੋਂ ਪੂਹਲੇ ਦੇ ਬੰਦੇ ਪੂਹਲੇ ਕੋਲ ਆਏ ਤਾਂ ਪੂਹਲਾ ਹੱਸ ਕੇ ਕਹਿਣ ਲੱਗਾ ਕਿ ਜਾਓ, ਪਹਿਲਾਂ ਪੱਟੀਆਂ ਪੁੱਟੀਆਂ ਕਰਵਾਓ ਜਾ ਕੇ ਤੇ ਕੋਈ ਹੋਰ ਗੁਰਦੁਆਰਾ ਵੇਖੋ।
ਪੂਹਲਾ ਅਫਸਰਾਂ ਨੂੰ ਬਹੁਤ ਖੁਸ਼ ਰੱਖਦਾ ਹੁੰਦਾ ਸੀਗਾ। ਉਹਨਾਂ ਨੂੰ ਕੋਈ ਵੀ ਚੀਜ਼ ਦੀ ਲੋੜ ਪੈਂਦੀ, ਉਹ ਸਿੱਧਾ ਪੂਹਲੇ ਨੂੰ ਫੋਨ ਕਰਦੇ ਸਨ। ਕਈ ਅਫਸਰਾਂ ਨਾਲ ਤਾਂ ਪੂਹਲੇ ਦਾ ਘਰ ਵਾਲਾ ਕੰਮ ਸੀਗਾ। ਪੂਹਲਾ ਅਫਸਰਾਂ ਦੀਆਂ ਸਾਰੀਆਂ ਵੰਗਾਰਾਂ ਭੁਗਤਾਉਂਦਾ ਤੇ ਅਫਸਰ ਵੀ ਪੂਹਲੇ ਦੀ ਕੋਈ ਗੱਲ ਮੋੜਦੇ ਨਹੀਂ ਸੀਗੇ। ਪੂਹਲਾ ਹਫ਼ਤੇ ਵਿੱਚ 2 ਦਿਨ ਚੰਡੀਗੜ੍ਹ ਹੁੰਦਾ ਸੀ। ਪੂਰੀ ਅਯਾਸ਼ੀ ਕਰਕੇ ਇਸਨੇ ਵਾਪਸ Punjab ਆਉਣਾ। ਕਿਹੜੇ ਅਫਸਰ ਦੀ ਕਿਹਦੇ ਨਾਲ ਗੱਲਬਾਤ ਹੈ, ਕਿਹੜੇ ਅਫਸਰ ਦੀ ਕਿਹਦੇ ਨਾਲ ਨਹੀਂ ਬਣਦੀ, ਕਿਹੜੇ ਅਫਸਰ ਦੀ ਤਰੱਕੀ ਕਿਉਂ ਨਹੀਂ ਹੋ ਰਹੀ, ਇਸ ਨੂੰ ਸਾਰਿਆਂ ਦਾ ਪਤਾ ਹੁੰਦਾ ਸੀਗਾ। ਜੇ ਦੋ ਅਫਸਰਾਂ ਦੀ ਆਪਸ ਵਿੱਚ ਖੜਕ ਗਈ, ਇਹ ਸਮਝੌਤਾ ਵੀ ਕਰਵਾ ਦਿੰਦਾ ਸੀਗਾ। ਇਹ ਆਪ ਕਦੇ ਕਿਸੇ ਅਫਸਰ ਨਾਲ ਨਹੀਂ ਲੜਿਆ, ਅਫਸਰਾਂ ਦੀਆਂ ਝਿੜਕਾਂ ਵੀ ਸੁਣ ਲੈਂਦਾ ਸੀਗਾ। ਇੱਕ ਵਾਰ ਕਿਸੇ ਅਫਸਰ ਨੇ ਪੂਹਲੇ ਨੂੰ ਕਿਸੇ ਚੀਜ਼ ਬਾਰੇ ਦੱਸਿਆ ਤੇ ਕਿਹਾ ਵੀ ਪੂਹਲੇ ਵੀ ਜੋ ਮਰਜ਼ੀ ਕਰ, ਜਿੱਥੋਂ ਮਰਜ਼ੀ ਲੈ ਕੇ ਆ, 5 ਦਿਨਾਂ ਦੇ ਅੰਦਰ ਆਹ ਚੀਜ਼ ਜਿਵੇਂ ਮਰਜ਼ੀ ਹਾਜ਼ਰ ਕਰ ਦੇ। ਚਲੋ ਜੀ, ਪੂਹਲੇ ਨੇ ਬਹੁਤ ਪਤਾ ਕਰਵਾਇਆ, ਉਹ ਚੀਜ਼ ਮਿਲਣੀ ਸੀ ਰਾਜਸਥਾਨ ਟੱਪ ਕੇ। ਇਹ ਰਾਤੋਂ ਰਾਤ ਗੱਡੀਆਂ ਉੱਤੇ ਰਵਾਨਾ ਹੋ ਗਿਆ ਤੇ ਤੀਜੇ ਦਿਨ ਉਹ ਚੀਜ਼ ਇਸਨੇ ਹਾਜ਼ਰ ਕਰ ਦਿੱਤੀ। ਇਸ ਨਿਹੰਗ ਬਾਣੇ ਹੇਠ ਲੁਕੇ ਬਦਮਾਸ਼ ਅਜੀਤ ਪੂਹਲੇ ਨਾਲ ਜੇਲ੍ਹ ਅੰਦਰ ਹੀ ਅਫਸਰਸ਼ਾਹੀ ਵੱਲੋਂ ਨਿਭਾਈ ਜਾ ਰਹੀ ਯਾਰੀ ਉਸ ਵੇਲੇ ਸਪਸ਼ਟ ਹੋ ਗਈ, ਜਦੋਂ ਮਿਤੀ 28 ਜੁਲਾਈ 2006 ਨੂੰ ਅੰਮ੍ਰਿਤਸਰ ਵਿਖੇ ਤਰੀਕ ਭੁਗਤਾਉਣ ਲਿਆਂਦਾ ਗਿਆ ਪੂਹਲਾ ਸ਼ਰਾਬੀ ਹਾਲਤ ਵਿੱਚ ਗਵਾਹਾਂ ਵਿਰੁੱਧ ਖੰਗੂਰੇ ਮਾਰਦਾ ਦੁਨੀਆ ਨੇ ਵੇਖਿਆ। ਪੂਹਲੇ ਵਿਰੁੱਧ ਲੜ ਰਹੇ ਜਥੇਦਾਰ ਦੀਪ ਸਿੰਘ ਅਤੇ ਭਾਈ ਸਵਰਨਜੀਤ ਸਿੰਘ ਦੇ ਜਥੇ ਨੇ ਇਹ ਮਾਮਲਾ ਉੱਚ ਪੁਲਿਸ ਅਫਸਰਾਂ ਦੇ ਨੋਟਿਸ ਵਿੱਚ ਲਿਆਂਦਾ, ਪਰ ਕੋਈ ਕਾਰਵਾਈ ਨਾ ਹੋਈ। ਪਤਾ ਲੱਗਾ ਕਿ ਪੂਹਲੇ ਦੀ ਅੰਮ੍ਰਿਤਸਰ ਦੇ ਕਿਸੇ ਥਾਣੇ 'ਚ ਵੀ ਖਾਤਰਦਾਰੀ ਕੀਤੀ ਜਾਂਦੀ ਸੀਗੀ ਤੇ ਕਈ ਵਾਰ ਜੇਲ੍ਹ ਤੋਂ ਅਦਾਲਤ ਤੱਕ ਦੇ ਰਾਹ ਵਿੱਚ ਕੋਈ ਵਧੀਆ ਜਿਹੀ ਥਾਂ ਵੇਖ ਕੇ ਮਹਿਫਲ ਵੀ ਲਾਈ ਜਾਂਦੀ ਸੀਗੀ। ਇਸ ਵਿੱਚ ਪੂਹਲੇ ਦੇ ਯਾਰ ਕੁਝ ਕਾਂਗਰਸੀ ਮੰਤਰੀਆਂ ਦਾ ਵੀ ਹੱਥ ਸੀਗਾ, ਜੋ ਕਿ ਪੂਹਲੇ ਨੂੰ ਛਡਾਉਣ ਤੋਂ ਤਾਂ ਬੇਵਸ ਸਨ, ਪਰ ਇਸ ਤਰ੍ਹਾਂ ਦੇ ਤਰੀਕੇ ਵਰਤ ਕੇ ਗਵਾਹਾਂ ਵਿੱਚ ਦਹਿਸ਼ਤ ਫੈਲਾਉਣਾ ਚਾਹੁੰਦੇ ਸਨ। ਫੇਰ ਵੀ ਪੂਹਲੇ ਦੇ ਜ਼ੁਲਮਾਂ ਦੇ ਸ਼ਿਕਾਰ ਗਵਾਹਾਂ ਦੇ ਹੌਸਲੇ ਬੁਲੰਦ ਸਨ। ਇਹ ਵੀ ਪਤਾ ਲੱਗਾ ਹੈ ਕਿ ਪਿਛਲੇ ਦਿਨੀਂ ਕਮੇਟੀ ਉੱਪਰ ਕਾਬਜ਼ ਧਿਰ ਦੇ ਗੁੰਡਿਆਂ ਵੱਲੋਂ ਜਥੇਦਾਰ ਦੀਪ ਸਿੰਘ ਦੇ ਡੇਰੇ ਤੇ ਕੀਤੇ ਗਏ ਹਮਲੇ ਵਿੱਚ ਵੀ ਪੂਹਲੇ ਦੇ ਯਾਰ ਇੱਕ ਮੰਤਰੀ ਦਾ ਹੀ ਸ਼ਹਿ ਸੀਗਾ। ਪਰ ਜਥੇਦਾਰ ਦੀਪ ਸਿੰਘ ਤੇ ਭਾਈ ਸਵਰਨਜੀਤ ਸਿੰਘ ਦਾ ਕਹਿਣਾ ਹੈ ਕਿ ਅਸੀਂ ਇਹਨਾਂ ਗਿੱਦੜ ਭਭਕਿਆਂ ਤੋਂ ਡਰਨ ਵਾਲੇ ਨਹੀਂ ਹੈਗੇ। ਪੂਹਲੇ ਦੇ ਜ਼ੁਲਮਾਂ ਵਿਰੁੱਧ ਉਹਨਾਂ ਦਾ ਸੰਘਰਸ਼ ਹੋਰ ਤੇਜ਼ ਹੁੰਦਾ ਗਿਆ। ਫਿਰ ਮਿਤੀ 1 ਨਵੰਬਰ 2006 ਦਾ ਦਿਨ ਪੂਹਲਾ ਵਿਰੋਧੀ ਲੋਕ ਲਹਿਰ ਲਈ ਬਹੁਤ ਅਹਿਮ ਸੀਗਾ। ਬਾਕੀ ਸਾਰੇ ਕੇਸਾਂ ਵਿੱਚੋਂ ਪੂਹਲੇ ਦੀਆਂ ਜ਼ਮਾਨਤਾਂ ਹੋ ਚੁੱਕੀਆਂ ਸਨ ਤੇ ਸਿਰਫ ਨਵਾਂ ਸ਼ਹਿਰ ਦੀ ਇੱਕ ਅਦਾਲਤ ਵਿੱਚ ਚੱਲਦੇ ਕਤਲ ਕੇਸ ਵਿੱਚ ਫੈਸਲੇ ਦੀ ਤਰੀਕ ਸੀਗੀ ਉਦੋਂ। ਪੂਹਲਾ ਵਿਰੋਧੀ ਲਹਿਰ ਚਲਾਉਣ ਵਾਲਿਆਂ ਨੂੰ ਭਰੋਸਾ ਸੀਗਾ ਕਿ ਸਬੂਤਾਂ ਤੇ ਗਵਾਹਾਂ ਦੀ ਠੋਸ ਹੋਣ ਕਾਰਨ ਪੂਹਲੇ ਨੂੰ ਸਜ਼ਾ ਹੋਵੇਗੀ, ਪਰ ਹੈਰਾਨੀਜਨਕ ਢੰਗ ਨਾਲ ਪੂਹਲਾ ਅਤੇ ਉਸ ਦੇ ਸਾਥੀਆਂ ਨੂੰ ਬਰੀ ਕਰ ਦਿੱਤਾ ਗਿਆ ਤੇ ਉਹ ਲਲਕਾਰੇ ਮਾਰਦੇ ਤੇ ਜਿੱਤ ਵੇਲੇ ਨਿਸ਼ਾਨ ਬਣਾਉਂਦੇ ਬਾਹਰ ਨਿਕਲੇ। ਪੂਹਲੇ ਦੇ ਬਾਹਰ ਆ ਜਾਣ ਨੂੰ ਹਊਆ ਸਮਝਣ ਵਾਲੇ ਕਈ ਕਮਜ਼ੋਰ ਮਾਨਸਿਕਤਾ ਵਾਲਿਆਂ ਨੇ ਸਾਨੂੰ ਸੁਰੱਖਿਆ ਲਈ ਸਰਕਾਰ ਦੀ ਸ਼ਰਨ ਵਿੱਚ ਜਾਣ ਦੀ ਸਲਾਹ ਦਿੱਤੀ, ਪਰ ਅਸੀਂ ਆਪਣੇ ਗੁਰੂ ਤੇ ਹੀ ਭਰੋਸਾ ਰੱਖਿਆ। ਮਿਤੀ 1 ਨਵੰਬਰ 2006 ਨੂੰ ਨਿਹੰਗ ਬਾਣੇ ਦੀ ਆੜ ਹੇਠ ਕੁਕਰਮ ਕਰਨ ਵਾਲੇ ਬਦਮਾਸ਼ ਨੇ 9-9 ਸਾਲ ਦੀਆਂ ਮਾਸੂਮ ਬੱਚੀਆਂ ਤੱਕ ਨਾਲ ਧੱਕਾ ਕੀਤਾ ਸੀਗਾ। ਉਹਨਾਂ ਨੂੰ ਕਤਲ ਕਰ ਦੇਣ ਵਾਲੇ ਅਜੀਤ ਪੂਹਲੇ ਨੇ ਨਵਾਂ ਸ਼ਹਿਰ ਦੀ ਅਦਾਲਤ ਵਿੱਚ ਚੱਲ ਰਹੇ ਕਤਲ ਕੇਸ ਦੇ ਫੈਸਲੇ ਦੀ ਤਰੀਕ ਸੀਗੀ ਉਹਦੀ।
ਪੂਹਲੇ ਦੇ ਜ਼ੁਲਮਾਂ ਦੀ ਸ਼ਿਕਾਰ ਧਿਰ ਨੂੰ ਪੂਰੀ ਉਮੀਦ ਸੀ ਕਿ ਇਸ ਕੇਸ ਵਿੱਚ ਜਿਵੇਂ ਗਵਾਹਾਂ ਨੇ ਬੇਖੌਫ ਹੋ ਕੇ ਗਵਾਹੀਆਂ ਦਿੱਤੀਆਂ ਨੇ, ਪੂਹਲੇ ਤੇ ਉਹਦੇ ਸਾਥੀਆਂ ਨੂੰ ਸਜ਼ਾ ਜ਼ਰੂਰ ਹੋਵੇਗੀ। ਬੇਸ਼ੱਕ ਉਹਨਾਂ ਨੂੰ ਵਿੱਚੋਂ ਅਜਿਹੀਆਂ ਖਬਰਾਂ ਵੀ ਮਿਲਦੀਆਂ ਰਹੀਆਂ ਸਨ, ਜਿਵੇਂ ਕਿ ਜੱਜ ਨੂੰ 25 ਲੱਖ ਰੁਪਏ ਦੀ ਪੇਸ਼ਕਸ਼ ਹੋਈ ਹੈ। ਨਾਲ ਹੀ ਖਬਰ ਮਿਲਦੀ ਵੀ ਜੱਜ ਸਾਹਿਬ ਨੇ ਇਹ ਪੇਸ਼ਕਸ਼ ਠੁਕਰਾ ਦਿੱਤੀ ਹੈ। ਫੇਰ ਖਬਰ ਮਿਲਦੀ ਵੀ ਗਵਰਨਰ ਦੇ ਪੀਏ ਨੇ ਜੱਜ ਨੂੰ ਫੋਨ ਕੀਤਾ ਹੈ। ਨਾਲ ਹੀ ਇਹ ਵੀ ਪਤਾ ਲੱਗਦਾ ਵੀ ਜੱਜ ਸਾਹਿਬ ਦਬਾਅ ਵਿੱਚ ਨੇ ਹੁਣ। ਫੇਰ ਖਬਰ ਮਿਲਦੀ ਵੀ ਸਿਆਸੀ ਲੀਡਰਾਂ ਦਾ ਦਬਾਅ ਵੀ ਪੈ ਰਿਹਾ, ਪਰ ਖਬਰ ਇਹ ਵੀ ਮਿਲਦੀ ਵੀ ਜੱਜ ਸਾਹਿਬ ਕੋਈ ਦਬਾਅ ਨਹੀਂ ਮੰਨ ਰਹੇ। ਇਸੇ ਕਾਰਨ ਮਜ਼ਲੂਮ ਧਿਰ ਇਨਸਾਫ ਹਾਸਲ ਹੋਣ ਲਈ ਪੂਰੀ ਆਸਵੰਦ ਸੀਗੀ। ਪਰ ਜਦੋਂ ਮਿਤੀ 1 ਨਵੰਬਰ 2006 ਨੂੰ ਪੂਹਲਾ ਜੇਲ੍ਹ ਵਿੱਚੋਂ ਫੈਸਲਾ ਸੁਣਨ ਆਇਆ ਤਾਂ ਆਉਂਦਿਆਂ ਹੀ ਪੁਲਿਸ ਵਾਲਿਆਂ ਨੇ ਉਸ ਲਈ ਪ੍ਰੈਸ ਕਾਨਫਰੰਸ ਦਾ ਪ੍ਰਬੰਧ ਕੀਤਾ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਅਜੀਤ ਪੂਹਲੇ ਨੇ ਆਪਣੀ ਦੇਸ਼ ਭਗਤੀ ਦਾ ਚੇਤਾ ਕਰਵਾਉਂਦੇ ਹੋਏ ਕਿਹਾ ਕਿ ਮੈਨੂੰ ਖਾੜਕੂਆਂ ਨੇ ਇੱਕ ਸਾਜ਼ਿਸ਼ ਤਹਿਤ ਫਸਾਇਆ। ਫਿਰ 2 ਵਜੇ ਪੂਹਲਾ ਤੇ ਉਸਦੇ ਸਾਥੀਆਂ ਨੂੰ ਆਵਾਜ਼ ਪਈ। ਉਹ ਅੰਦਰ ਗਏ ਤੇ ਉਸੇ ਵੇਲੇ ਉਂਗਲਾਂ ਨਾਲ ਜਿੱਤ ਯਾਨੀ ਕਿ ਵਿਕਟਰੀ ਦੇ ਨਿਸ਼ਾਨ ਬਣਾਉਂਦੇ ਹੋਏ ਬਾਹਰ ਆ ਗਏ ਉਹ, ਜਿਵੇਂ ਅੰਦਰੋਂ ਸਿਰਫ ਗੇੜਾ ਮਾਰ ਕੇ ਬਾਹਰ ਆ ਗਏ ਹੋਣ ਉਹ। ਪੂਹਲੇ ਦੀ ਸਾਰੀ ਟੋਲੀ ਹੀ ਜਿੱਤ ਲਈ ਪਹਿਲਾਂ ਹੀ ਆਸਵੰਦ ਸੀਗੀ। ਅਫਸਰਾਂ ਦੀ ਮਿਹਨਤ ਰੰਗ ਲਿਆਈ ਤੇ ਪੂਹਲਾ ਬਰੀ ਹੋ ਗਿਆ, ਛੇਤੀ ਉਹ ਬਾਹਰ ਆ ਗਿਆ। ਆਪਣੇ ਵਿਰੁੱਧ ਚੱਲ ਰਹੇ ਕੇਸਾਂ ਦੇ ਗਵਾਹਾਂ ਨੂੰ ਧਮਕਾਉਣ ਲਈ ਤੇ ਇਸ ਦੇਸ਼ ਦਾ ਰਾਜਸੀ ਸਿਸਟਮ ਉਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਨਿਭਾਉਣ ਤੱਕ ਹੀ ਸੀਮਿਤ ਰਹਿ ਜਾਵੇਗਾ। ਪੂਹਲਾ ਇਹ ਧਮਕੀਆਂ ਤਾਂ ਆਪਣੇ ਜੇਲ੍ਹ ਵਿੱਚ ਹੋਣ ਦੌਰਾਨ ਹੀ ਸ਼ਰੇਆਮ ਦਿੰਦਾ ਹੁੰਦਾ ਸੀਗਾ ਕਿ ਮੇਰੇ ਕੋਲ ਅਜੇ ਵੀ 4 ਟਰੱਕ ਅਸਲੇ ਦੇ ਪਏ ਨੇ, ਮੈਂ ਬਾਹਰ ਆ ਕੇ ਇਕੱਲੇ ਇਕੱਲੇ ਨੂੰ ਵੇਖ ਲੂੰ। ਮਾਣਯੋਗ ਹਾਈ ਕੋਰਟ ਦੇ ਜਸਟਿਸ VK Jhansi ਨੇ ਇੱਕ ਦਰਖਾਸਤ ਦੇ ਸਬੰਧ ਵਿੱਚ ਫੈਸਲਾ ਸੁਣਾਉਂਦੇ ਹੋਏ ਕਿਹਾ ਸੀਗਾ ਕਿ ਉਸ ਦਿਨ ਸਾਰਾ ਕਮਰਾ ਨਿਹੰਗਾਂ ਨਾਲ ਭਰਿਆ ਪਿਆ ਸੀਗਾ ਤੇ ਇੱਥੋਂ ਤੱਕ ਕਿ ਵਕੀਲਾਂ ਦੇ ਅਦਾਲਤ ਵਿੱਚ ਜਾਣ ਜੋਗੀ ਜਗ੍ਹਾ ਵੀ ਨਹੀਂ ਸੀਗੀ। ਇਸ ਸੂਰਤ ਵਿੱਚ CRPF ਨੂੰ ਬੁਲਾ ਕੇ ਅਦਾਲਤ ਨੂੰ ਖਾਲੀ ਕਰਵਾਉਣਾ ਪਿਆ। ਇਹਨਾਂ ਨਿਹੰਗਾਂ ਦੇ ਮੁਖੀ ਅਜੀਤ ਸਿੰਘ ਪੂਹਲੇ ਦੇ ਸ਼੍ਰੀ ਸੁਮੇਧ ਸੈਣੀ ਨਾਲ ਚੰਗੇ ਸਬੰਧ ਨੇ। ਮਾਣਯੋਗ ਜੱਜ ਨੇ ਇਹ ਵੀ ਕਿਹਾ ਕਿ ਇੱਕ ਦਿਨ ਜਦੋਂ ਉਹ ਜਸਟਿਸ MS Liberhan ਨਾਲ ਡਿਵੀਜ਼ਨ ਬੈਂਚ ਵਿੱਚ ਬੈਠੇ ਸਨ ਤਾਂ ਉਸ ਸਮੇਂ Punjab ਦੇ ਐਡਵੋਕੇਟ ਜਨਰਲ GK Chatrath ਨੇ ਅਦਾਲਤ ਦਾ ਕੰਮ ਰੋਕ ਕੇ ਕਿਹਾ ਕਿ ਉਹ ਅਦਾਲਤ ਨੂੰ ਕੋਈ ਬਹੁਤ ਜ਼ਰੂਰੀ ਜਾਣਕਾਰੀ ਦੇਣਾ ਚਾਹੁੰਦੇ ਨੇ, ਪਰ ਖੁੱਲ੍ਹੀ ਅਦਾਲਤ ਵਿੱਚ ਨਹੀਂ। ਜੱਜਾਂ ਦੇ ਚੈਂਬਰ ਵਿੱਚ ਜਾ ਕੇ ਸ਼੍ਰੀ ਚਤਰਥ ਨੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਨੇ ਯਾਨੀ ਕਿ ਸ਼੍ਰੀ ਚਤਰਥ ਕੋਲ ਪੂਰੀ ਜਾਣਕਾਰੀ ਹੈਗੀ ਹੈ ਕਿ ਜਸਟਿਸ ਝਾਂਸੀ ਦੀ ਜਾਨ ਨੂੰ ਖਤਰਾ ਹੈ ਅਤੇ ਇਹ ਜਾਣਕਾਰੀ ਉਹਨਾਂ ਚਤਰਥ ਨੇ ਚੀਫ ਜਸਟਿਸ ਨੂੰ ਵੀ ਦਿੱਤੀ ਹੈ। ਮਾਣਯੋਗ ਜੱਜ ਨੇ ਇਹ ਵੀ ਕਿਹਾ ਵੀ ਉਹਨਾਂ ਨੂੰ ਇੱਕ ਗੁਮਨਾਮ ਟੈਲੀਫੋਨ ਵੀ ਆਇਆ ਹੈ। ਟੈਲੀਫੋਨ ਕਰਨ ਵਾਲੇ ਨੇ ਧਮਕੀ ਦਿੱਤੀ ਹੈ ਵੀ ਜਿਸ ਤਰ੍ਹਾਂ ਉਹਨਾਂ ਤਿੰਨਾਂ ਯਾਨੀ ਕਿ ਵਿਨੋਦ ਕੁਮਾਰ, ਅਸ਼ੋਕ ਕੁਮਾਰ ਤੇ ਉਹਨਾਂ ਦੇ ਡਰਾਈਵਰ ਮੁਖਤਿਆਰ ਸਿੰਘ ਅਤੇ ਕਾਰ ਤੇ ਸਕੂਟਰ ਨੂੰ ਭੱਠੀ ਵਿੱਚ ਸੁੱਟਿਆ ਗਿਆ, ਉਸੇ ਤਰ੍ਹਾਂ ਜੱਜ ਨੂੰ ਵੀ ਸੁੱਟਿਆ ਜਾਵੇਗਾ। ਇਹ ਸਾਰੀ ਕਾਰਵਾਈ ਮੈਨੂੰ ਡਰਾਉਣ ਲਈ ਕੀਤੀ ਗਈ ਸੀਗੀ ਤਾਂ ਕਿ ਮੈਂ ਇਸ ਕੇਸ ਤੋਂ ਹਟ ਜਾਵਾਂ। ਹੁਣ ਇਹ ਦਰਖਾਸਤ ਕੀਤੀ ਗਈ ਹੈ। ਸੋ ਦੋਸਤੋ, ਪੂਹਲੇ ਦੀ ਤੁਸੀਂ ਹਿੰਮਤ ਵੇਖੋ ਵੀ ਉਹ ਐਡੇ ਐਡੇ ਜੱਜਾਂ ਨੂੰ, ਜਿਹੜੇ ਹਾਈ ਕੋਰਟ ਦੇ ਜੱਜ ਨੇ, ਉਹਨਾਂ ਤੱਕ ਨੂੰ ਧਮਕਾ ਦਿੰਦਾ ਸੀਗਾ। ਐਡੀ ਇਹਦੀ ਪਹੁੰਚ ਸੀਗੀ ਉਦੋਂ। ਜਦੋਂ ਜੁਝਾਰੂ ਸਿੰਘਾਂ ਤੇ ਪੂਹਲੇ ਵਰਗੇ ਕੈਟਾਂ ਵਿੱਚ ਸ਼ਬਦੀ ਜੰਗ ਚੱਲਦੀ ਸੀਗੀ ਤਾਂ ਕਈ ਜਗਿਆਸੂਆਂ ਨੂੰ ਇਹ ਸਵਾਲ ਬੜਾ ਪਰੇਸ਼ਾਨ ਕਰਦਾ ਹੋਵੇਗਾ ਕਿ ਜੁਝਾਰੂ ਸਿੰਘ ਵੀ ਸਿੱਖ ਕੌਮ ਲਈ ਲੜ ਰਹੇ ਸਨ, ਜਦਕਿ ਪੂਹਲਾ ਵੀ ਇੱਕ ਨਿਹੰਗ ਸਿੰਘ ਹੈ, ਫਿਰ ਇਹਨਾਂ ਵਿੱਚ ਕਿਸੇ ਗੱਲੋਂ ਟਕਰਾਅ ਸੀਗਾ? ਇਸੇ ਤਰ੍ਹਾਂ 2008 ਵਿੱਚ ਜਦੋਂ ਨਿਹੰਗ ਬਾਣੇ ਵਿੱਚ ਲੁਕੇ ਪੂਹਲੇ ਨੂੰ ਦੋ ਉਹਨਾਂ ਨੌਜਵਾਨਾਂ ਨੇ ਅੱਗ ਲਾ ਕੇ ਸਾੜਿਆ ਜੋ ਕਿ ਕੇਸਾਧਾਰੀ ਵੀ ਨਹੀਂ ਸੀਗੇ, ਤਾਂ ਸਮੁੱਚਾ ਸਿੱਖ ਜਗਤ ਖੁਸ਼ੀ ਵਿੱਚ ਨੱਚ ਉੱਠਿਆ ਤੇ ਸਿੱਖਾਂ ਨੇ ਇਹ ਕਾਰਾ ਕਰਨ ਵਾਲੇ ਮੋਨੇ ਨੌਜਵਾਨਾਂ ਨੂੰ ਹੱਥਾਂ ਤੇ ਚੁੱਕ ਲਿਆ। ਇਹਨਾਂ ਸਵਾਲਾਂ ਦਾ ਜਵਾਬ ਇਹ ਹੈ ਕਿ ਬੇਸ਼ੱਕ ਸਿੱਖੀ ਵਿੱਚ ਸਾਬਤ ਸੂਰਤ ਹੋਣਾ ਜ਼ਰੂਰੀ ਹੈ, ਪਰ ਸੀਰਤ ਦਾ ਮਹੱਤਵ ਸੂਰਤ ਨਾਲੋਂ ਵੀ ਜ਼ਿਆਦਾ ਹੈ।
ਪੂਹਲੇ ਨੇ ਸਿੱਖਾਂ ਵਾਲਾ ਰੂਪ ਧਾਰ ਕੇ ਗੁਰਦੁਆਰਿਆਂ ਦੇ ਅੰਦਰ ਮੱਸੇ ਰੰਗੜ ਨੂੰ ਵੀ ਮਾਤ ਪਾਉਣ ਵਾਲੇ ਕੁਕਰਮ ਕੀਤੇ। ਉਸ ਦਾ ਧਾਰਨ ਕੀਤਾ ਸਿੱਖੀ ਵਾਲਾ ਭੇਖ ਵੀ ਸਿੱਖਾਂ ਲਈ ਓਨਾ ਹੀ ਦੁਖਦਾਈ ਬਣ ਗਿਆ ਸੀਗਾ, ਜਿੰਨਾ ਕਿ ਉਸ ਦੀਆਂ ਇਖਲਾਕਹੀਣ ਕਰਤੂਤਾਂ ਸੀਗੀਆਂ। ਤੇ ਜਦੋਂ ਦੋ ਕਲੀਨ ਸ਼ੇਵ ਨੌਜਵਾਨਾਂ ਨੇ ਉਸ ਨੂੰ ਸੋਧਿਆ ਤਾਂ ਇਹਨਾਂ ਦੋਹਾਂ ਹੀ ਦੁਖਦਾਈ ਹਕੀਕਤਾਂ ਦਾ ਅੰਤ ਕਰ ਦਿੱਤਾ। ਤਾਂ ਸਿੱਖ ਸਮਾਜ ਨੂੰ ਮਹਿਸੂਸ ਹੋਇਆ ਕਿ ਇਹਨਾਂ ਦੋਹਾਂ ਨੌਜਵਾਨਾਂ ਨੇ ਸਾਬਤ ਸੂਰਤ ਤੇ ਅੰਮ੍ਰਿਤਧਾਰੀ ਨਾ ਹੋਣ ਦੇ ਬਾਵਜੂਦ ਧਰਮ ਨਿਭਾਇਆ। ਇਹ ਯੋਧੇ ਉਸ ਸਮੇਂ ਭਾਵੇਂ ਭਾਈ ਜਿੰਦਾ ਸੁੱਖਾ ਵਾਂਗ ਸਿੱਖੀ 'ਚ ਪਰਪੱਕ ਨਹੀਂ ਸਨ, ਪਰ ਪੂਹਲੇ ਵਰਗੇ ਭੇਖਾਧਾਰੀ ਦੁਸ਼ਟਾਂ ਅਤੇ ਪੰਥ ਪੰਥ ਕੂਕ ਕੇ ਪੰਥ ਦੀ ਆਜ਼ਾਦ ਹਸਤੀ ਨੂੰ ਖੋਰਾ ਲਾਉਣ ਵਾਲੇ ਕਈ ਹਵਾਈ ਬਾਦਲਾਂ ਨਾਲੋਂ ਚੰਗੇ ਸਿੱਖ ਸਾਬਤ ਹੋਏ। ਉਹਨਾਂ ਨੇ ਸਿੱਖ ਰਹਿਤ ਦੇ ਧਾਰਨੀ ਨਾ ਹੁੰਦੇ ਹੋਏ ਵੀ ਜੁਝਾਰੂ ਸਿੰਘਾਂ ਵਾਲਾ ਇੱਕ ਫਰਜ਼ ਨਿਭਾ ਦਿੱਤਾ। ਸੋ ਦੋਸਤੋ, ਇਹ ਸਨ ਪੂਹਲੇ ਦੀਆਂ ਕੁਝ ਕਰਤੂਤਾਂ। ਕਰਤੂਤਾਂ ਹਲੇ ਹੋਰ ਵੀ ਬਹੁਤ ਨੇ ਇਹਦੀਆਂ, ਹੌਲੀ ਹੌਲੀ ਤੁਹਾਨੂੰ ਸਾਰੀਆਂ ਦੱਸਦੇ ਰਵਾਂਗੇ। ਸੋ ਹੁਣ ਦਿਓ ਇਜਾਜ਼ਤ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।